ਉਹ ਮੇਰਾ ਲੱਖ ਦੀ ਲਾਹਨਤ ਹੈ ਇਹੋ ਜਿਹੇ ਅਹੁਦੇ ਦੀ, ਜਾਂ ਫਿਰ ਮੇਰੇ ਵੀ ਇਹੋ ਜਿਹੇ ਅਹੁਦੇ ਦੀ ਜੇ ਮੈਂ ਪੰਜਾਬ ਦੀ ਗੱਲ ਹੀ ਨਾ ਕਰਾਂ। ਮੈਂ ਕਹਿ ਕੇ ਆਇਆ rahul gandhi ਸਾਹਿਬ ਨੂੰ ਮੀਟਿੰਗ ਦੇ ਵਿੱਚ ਖੜ੍ਹ ਕੇ, ਮੈਂ ਕਿਹਾ ਤੁਹਾਡੇ ਸਾਰਿਆਂ ਤੋਂ ਛੋਟਾ ਮੈਂ, ਪੁੱਛ ਲਿਓ ਕਿਸੇ ਲੀਡਰ ਤੋਂ, ਠੋਕ ਕੇ ਕਹਿ ਕੇ ਆਇਆ, ਮੈਂ ਕਿਹਾ ਤੁਹਾਡੇ ਸਾਰਿਆਂ ਨਾਲੋਂ ਛੋਟਾ ਆ, ਪਰ ਮੈਂ ਕਿਹਾ ਮੈਨੂੰ ਪਤਾ ਪੋਲੀਟਿਕਸ ਦੇ ਵਿੱਚ ਇਮੋਸ਼ਨ ਦੀ ਕੋਈ ਜਗ੍ਹਾ ਨਹੀਂ, ਪਰ ਮੈਂ ਇਮੋਸ਼ਨਲ ਗੱਲ ਕਰਦਾ। ਪੰਜਾਬ ਇਮੋਸ਼ਨ ਸਟੇਟ ਆ, ਜਿਹਦੇ ਨਾਲ ਜੁੜਦਾ ਧੱਜੀਆਂ ਉਡਾ ਦਿੰਦਾ ਉਹ ਦੂਜੇ ਧਿਰ ਦੀਆਂ। ਇਹ ਜਿਹੜਾ ਧੌਣ ਚ ਕਿੱਲਾ ਨਾ ਭਾਜੀ, ਇਹ ਤਾਂ ਜਾਂ ਤਾਂ ਫਿਰ ਰੱਬ ਕੱਢੂਗਾ ਜਾਂ ਫਿਰ ਇਹਦਾ ਹੋਰ ਕੋਈ ਹੀਲਾ ਤਾਂ ਹੈ ਨਹੀਂਗਾ ਜਿਹੜਾ bhagwant mann ਉਹਨਾਂ ਕੋਲ ਜਾਂ ਲੋਕ ਕੱਢਣਗੇ। bhagwant mann ਸਾਹਿਬ, ਤੁਸੀਂ ਹੁਣ ਪੰਜਾਬ ਦੀ ਗੱਲ ਕਰੋ, congress ਸੱਤਾ ਤੋਂ ਬਾਹਰ ਆ, congress ਦਾ ਕੁੱਤ ਕਲੇਸ਼ ਆਪਸ 'ਚ ਲੜਨ ਮਰਨ ਕੋਈ ਚੱਕਰ ਨਹੀਂ।
ਵਿਚਾਰਧਾਰਾ ਦੀ ਜੰਗ ਕਹਿੰਦੇ, ਉਹਨਾਂ ਦੇ ਨਾਲ ਤਾਂ ਗੱਠਜੋੜ ਦੀਆਂ ਤਿਆਰੀਆਂ ਹੋਈ ਜਾਂਦੀਆਂ ਨੇ। ਪੰਜਾਬ ਦੇ ਵਿੱਚ ਤਾਂ ਕਹਿੰਦੇ ਸੀਟ ਸ਼ੇਅਰਿੰਗ ਨੂੰ ਲੈ ਕੇ ਚੱਲ।
ਇਹ ਤਾਂ ਸੁਸਾਈਡ ਆ ਨਾ ਯਾਰ ਭਾਜੀ। sidhu ਮੂਸੇਵਾਲੇ ਦੀ ਮਾਂ ਨੂੰ ਕਿਆ ਜਵਾਬ ਦੇਣਾ? ਪੰਜਾਬ ਨੂੰ ਚਿਹਰੇ ਚਾਹੀਦੇ ਨੇ, ਜ਼ਮੀਰ ਤੇ ਕਿਰਦਾਰ ਵਾਲੇ ਬੰਦੇ ਚਾਹੀਦੇ ਨੇ, ਗੰਗੂ ਬਾਹਮਣ ਵਾਲੇ ਬੰਦੇ ਨਹੀਂ ਚਾਹੀਦੇ।
ਪੰਜਾਬ ਦੀ congress ਦੇ ਵਿੱਚ ਕਬੱਡੀ ਚੱਲ ਰਹੀ ਹੈ ਤੇ ਕੈਂਚੀ ਲਾਉਣ ਨੂੰ ਹਾਈਕਮਾਨ ਫਿਰ ਰਹੀ ਹੈ। ਹਾਈਕਮਾਨ ਦੇ ਵੱਲੋਂ ਪੰਜਾਬ ਦੇ ਵਿੱਚ ਪ੍ਰਭਾਰੀ ਨੂੰ ਭੇਜਿਆ ਗਿਆ। ਪ੍ਰਭਾਰੀ ਦੇ ਵੱਲੋਂ ਵੱਖੋ ਵੱਖਰੀਆਂ ਮੀਟਿੰਗਾਂ ਹੋਈਆਂ, ਚਰਚਾ ਤਾਜ ਹੋਟਲ ਦੀ ਮੀਟਿੰਗ ਦੀ ਰਹੀ ਹੈ। ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਰਹੀ ਹੈ। ਇੱਕ ਕਹਿੰਦਾ ਕਿ ਅਨੁਸ਼ਾਸਨਹੀਨਤਾ ਕਰ ਰਹੇ ਹੋ, ਦੂਜਾ ਕਹਿੰਦਾ ਅਨੁਸ਼ਾਸਨ ਕੀ ਹੈ ਉਹ ਦੱਸ ਦਿਓ। ਕਿ ਸਿਰਫ navjot ਸਿੰਘ sidhu ਦੇ ਖਿਲਾਫ ਹੀ ਅਨੁਸ਼ਾਸਨੀ ਕਾਰਵਾਈ ਹੋਏਗੀ ਜਾਂ ਅਨੁਸ਼ਾਸਨ ਕਿਸੇ ਹੋਰ ਚੀਜ਼ ਨੂੰ ਵੀ ਵੇਖਦੇ ਹੋ? ਸਾਡੇ ਨਾਲ ਐਨ ਐਸ ਯੂ ਆਈ ਦੇ ਪ੍ਰਧਾਨ ਈਸ਼ਰਪ੍ਰੀਤ ਸਿੰਘ sidhu ਮੌਜੂਦ ਨੇ। sidhu ਸਾਹਿਬ, ਪੰਜਾਬ ਦੇ ਵਿੱਚ ਕਹਿੰਦੇ ਸਿਆਸੀ ਕਬੱਡੀ congress ਦੇ ਵਿੱਚ ਉਦੋਂ ਸ਼ੁਰੂ ਹੋ ਜਾਂਦੀ ਹੈ ਜਦੋਂ ਚੋਣਾਂ ਨੇੜੇ ਹੁੰਦੀਆਂ ਨੇ, ਤੇ ਉਹ ਹੁਣ ਚੱਲ ਪਈ ਹੈ, ਆਪਸ ਦੇ ਵਿੱਚ ਹੀ ਖੇਡਣ ਲੱਗ ਜਾਂਦੇ ਹੋ।
ਭਾਜੀ ਤੁਸੀਂ ਮੈਨੂੰ ਤੁਸੀਂ ਵੀ ਕਬੱਡੀ ਖੇਡਦੇ ਹੋ, ਆਪਾਂ ਦੇ ਜਾਂ ਦੇਖਦੇ ਆ, ਕਦੇ ਦੇਖਿਆ ਕਿ ਜਿਹੜਾ ਰੇਡਰ ਹੁੰਦਾ ਆਪਣੇ ਪਾਲੇ 'ਚ ਹੀ ਰੇਡ ਪਾ ਜਾਂਦਾ? ਰੇਡਰ ਜਾਫੀ ਦੇ ਪਾਲੇ 'ਚ ਰੇਡ ਪਾਉਣ ਜਾਂਦਾ। ਹੁਣ ਜਿਹੜਾ raja warring ਜੀ ਨੇ ਜਾਂ ਫਿਰ navjot ਸਿੰਘ sidhu ਆ ਜਾਂ ਫਿਰ ਆਪਣਾ sidhu ਸਾਹਿਬ ਜੀ ਨੇ ਤੇ ਦਵਿੰਦਰ ਯਾਦਵ ਜੀ ਨੇ, ਇਹ ਸਾਰੇ congress ਦੇ ਬੈਨਰ ਹੇਠ ਹੀ ਗੱਲ ਕਰਦੇ ਨੇ। ਮਤਲਬ ਇੱਕ ਧੜੇ ਦੇ ਹੋਏ ਸਾਰੇ, ਇੱਕ ਧੜੇ ਦੇ ਹੋਣ ਤੋਂ ਬਾਵਜੂਦ ਵੀ ਇਹ ਤੁਸੀਂ ਦੇਖੋ ਰੇਡਾਂ ਆਪਣੇ ਪਾਲੇ 'ਚ ਤਾਂ ਨਹੀਂ ਪਾਉਣਗੇ, ਰੇਡ ਤਾਂ ਦੂਜੇ ਦੇ ਪਾਲੇ 'ਚ ਹੀ ਪਾਉਣਗੇ। ਇਸੇ ਕਰਕੇ ਜਦੋਂ ਆਪਣੇ ਪਾਲੇ ਦੀ ਟੀਮ ਸਟਰੋਂਗ ਕਰ ਰਹੇ ਨੇ, ਚਾਹੇ ਉਹ sidhu ਸਾਹਿਬ ਨੇ ਚਾਹੇ ਉਹ ਕੋਈ ਹੋਰ ਨੇ, sidhu ਸਾਹਿਬ ਦਾ ਵੀ ਜਿਹੜੀ ਰੈਲੀਆਂ ਕਰ ਰਹੇ ਨੇ ਦਸ ਦਸ ਹਜ਼ਾਰ ਦਾ ਇਕੱਠ ਹੋ ਰਿਹਾ, ਜਾਂ raja warring ਜੀ ਨੇ ਜਿਹੜੀਆਂ ਰੈਲੀਆਂ ਕਰੀਆਂ ਉੱਤੇ ਵੀ ਇਕੱਠ ਹੋ ਰਿਹਾ, ਕਿਹਦੇ ਬੈਨਰ ਹੇਠ ਕਰੀਆਂ? congress ਦੇ। ਇਹਨਾਂ ਨੇ ਜਦ ਦੋਨਾਂ ਨੇ ਇਕੱਠੇ ਹੋ ਕੇ ਰੇਡ ਪਾਉਣੀ ਆ, ਅਸੀਂ ਵੀ ਸਾਰਿਆਂ ਨੇ, ਫਿਰ ਉਦੋਂ ਫਿਰ ਕਹਿੰਦੇ ਫਿਰ ਗੁੱਟ ਦਾ ਪੀਰ ਕਹਿੰਦੇ ਆ ਇਹਨਾਂ ਨੂੰ, congress ਨੂੰ। ਫਿਰ ਦੇਖਾਂਗੇ ਕਿਹੜਾ ਭੱਜਦਾ ਕਿਹੜਾ ਨੱਠਦਾ।
ਜਿਹੜੀਆਂ ਰਿਹਰਸਲ ਕਰ ਰਹੇ ਹੋ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ, ਇਹ ਰਿਹਰਸਲ ਕਿਤੇ ਨਾ ਕਿਤੇ congress ਦੇ ਲਈ ਕਹਿੰਦੇ ਬਹੁਤ ਨੁਕਸਾਨਦਾਇਕ ਹੁੰਦੀ ਹੈ ਦੋ ਹਜ਼ਾਰ ਬਾਈ ਤੋਂ ਪਹਿਲਾਂ ਵੀ, ਕਿਉਂਕਿ ਆਪਸ 'ਚ ਖੇਡ ਕੇ ਜਿਹੜੀ ਰਿਹਰਸਲ ਹੋ ਰਹੀ ਹੈ ਉਹ ਰਿਹਰਸਲ ਦੀ ਗੱਲ ਕਰਦੇ ਹਾਂ। navjot ਸਿੰਘ sidhu ਦੇ ਖਿਲਾਫ ਬਿਆਨ ਬਹੁਤ ਤਿੱਖੇ ਨੇ raja warring ਵਾਲੇ ਪਾਸਿਓਂ, ਤੇ navjot ਸਿੰਘ sidhu raja warring ਦੇ ਉੱਤੇ ਵੀਹ ਅੱਸੀ ਦਾ ਇਲਜ਼ਾਮ ਲਾਈ ਜਾਂਦੇ ਨੇ। ਇਹਨਾਂ ਇਲਜ਼ਾਮਾਂ ਦੇ ਦੌਰ ਦੇ ਵਿੱਚ ਇਹਨਾਂ ਦੋਹਾਂ ਲੀਡਰਾਂ ਨੂੰ ਕਿੱਦਾਂ ਵੇਖਦੇ ਹੋ ਐਨ ਐਸ ਯੂ ਦੇ ਪ੍ਰਧਾਨ?
ਦੇਖੋ ਜਿਹੜਾ ਬੀ ਐਸ ਸੀ ਦਾ ਬਿਆਨ ਆ ਨਾ ਭਾਜੀ, ਉਹ ਕਿਸੇ ਦੇ ਵਿੱਚ ਨਾਮ ਨਹੀਂ ਹੈਗਾ ਉਹਦਾ। ਹਾਂ, ਜੇ navjot ਸਿੰਘ sidhu ਬਿਆਨ ਲਾਉਂਦੇ ਨੇ, ਹੁਣ ਜੇ raja warring ਜੀ sidhu ਸਾਹਿਬ ਤੇ ਲਾਉਂਦੇ ਨੇ, ਕਿਸੇ ਇਹ ਸਾਰੀਆਂ ਗੱਲਾਂ ਨੇ।
ਅਨੁਸ਼ਾਸਨ ਦੀ ਗੱਲ ਹੋਣੀ ਚਾਹੀਦੀ ਹੈ, ਬਹੁਤ ਜ਼ਰੂਰੀ। ਅਨੁਸ਼ਾਸਨ ਦੀ ਗੱਲ ਅੱਜ ਵੀ ਹੋਣੀ ਚਾਹੀਦੀ, ਕੱਲ੍ਹ ਵੀ ਹੋਣੀ ਚਾਹੀਦੀ ਹੈ। ਪਰ ਅਨੁਸ਼ਾਸਨ ਦੀ ਗੱਲ ਦਵਿੰਦਰ ਯਾਦਵ ਜੀ ਉਦੋਂ ਕਰਦੇ ਨੇ ਜਦੋਂ ਪਾਰਟੀ ਦੇ ਕੋਈ ਖਿਲਾਫ ਜਾਊਗਾ। ਮੈਨੂੰ ਗੱਲ ਦੱਸੋ, sidhu ਸਾਹਿਬ ਕੀ ਬੀਜੇਪੀ ਦੇ ਝੰਡੇ ਹੇਠ ਉਹ ਕਰ ਰਹੇ ਨੇ ਜਾਂ ਫਿਰ raja warring ਆਮ ਪਾਰਟੀ ਦੇ ਖਿਲਾਫ ਝੰਡੇ ਹੇਠ ਕਰ ਰਹੇ? ਨਹੀਂ, ਸਾਰੇ congress ਦੀ ਪਾ congress ਦੇ ਝੰਡੇ ਹੇਠ ਰਹਿ ਕੇ ਰੈਲੀਆਂ ਕਰ ਰਹੇ ਨੇ। ਅਨੁਸ਼ਾਸਨ ਕਿਸੇ ਨੇ ਭੰਗ ਹੀ ਨਹੀਂ ਕੀਤਾ। ਮੈਨੂੰ ਦੱਸੋ ਨਾ, ਜੇ ਤੁਸੀਂ ਜੇ sidhu ਸਾਹਿਬ ਗੱਲ ਕਰਦੇ ਨੇ ਗੋਡੇ ਟੇਕਣ ਵਾਲੀ, ਗੋਡੇ ਤਾਂ ਪੋਲੀਟੀਸ਼ਨ ਨੂੰ ਟੇਕਣੇ ਹੀ ਨਹੀਂ ਚਾਹੀਦੇ। ਜਿਹੜਾ ਬੰਦਾ ਗੋਡੇ ਹੀ ਟੇਕ ਗਿਆ ਫਿਰ ਉਹ ਪੋਲੀਟੀਸ਼ਨ ਨਹੀਂ। ਸ਼ੇਰਾਂ ਵਾਂਗੂ ਰਾਜਨੀਤੀ ਕਰਨੀ ਚਾਹੀਦੀ ਆ, ਐਨ ਡਟ ਕੇ। ਹੁਣ bhagwant mann ਨੇ ਗੋਡੇ ਟੇਕ ਤੇ ਅਮਿਤ ਸ਼ਾਹ ਦੇ ਮੂਹਰੇ, ਉਹਦੀ ਕੋਈ ਗੱਲ ਨਹੀਂ ਕਰਦਾ। ਇਹ ਗੱਲਾਂ ਜ਼ਰੂਰੀ ਨੇ, ਇਹ ਗੱਲਾਂ ਕਰਨੀਆਂ ਚਾਹੀਦੀਆਂ ਨੇ। ਕਿਉਂ ਬੀ ਐਸ ਐਫ ਵੜ ਗਈ punjab ਦੇ ਉਹਦੇ ਵਿੱਚ, ਪੰਦਰਾਂ ਪੰਦਰਾਂ ਵੀਹ ਵੀਹ ਕਿਲੋਮੀਟਰ ਦੇ ਅੰਦਰ ਬੀ ਐਸ ਐਫ ਆ ਘੇਰਾ ਆ, ਉਹ ਗੱਲਾਂ ਕੋਈ ਕਰਦਾ ਨਹੀਂ। ਰਾਜਨੀਤੀ ਗੋਡੇ ਟੇਕ ਕੇ ਨਹੀਂ ਹੁੰਦੀ। ਉਦੋਂ ਗੋਡੇ ਟੇਕ ਦਿੱਤੇ ਸੀ ਜਦ ਐਨ ਐਸ ਏ ਲਾਤੀ ਸੀਗੀ, ਉਦੋਂ ਸਾਲ ਸਾਲ ਡਿਬਰੂਗੜ੍ਹ ਜੇਲ੍ਹ ਭੇਜਤੇ ਮੁੰਡੇ ਸਾਡੇ, ਉਦੋਂ ਗੋਡੇ ਟੇਕਦੇ ਸੀਗੇ। ਫਿਰ sidhu ਸਾਹਿਬ ਦਾ ਬਿਆਨ ਫਿਰ ਚੰਗਾ ਠੁੱਕਦਾ ਹੀ ਆ ਕਿ ਜਿਹੜੇ ਬਰਕਤ ਦੇ ਪੇੜ ਹੁੰਦੇ ਨੇ ਨਾ, ਉਹ ਫਿਰ ਗਮਲਿਆਂ 'ਚ ਨਹੀਂ ਉੱਗਦੇ। ਜਿਹੜੇ ਬਰਕਤ ਦੇ ਪੇੜ ਹੁੰਦੇ ਨੇ ਫਿਰ ਉਹਨਾਂ ਨੂੰ ਧਾਕੜ ਜ਼ਮੀਨ ਚਾਹੀਦੀ ਆ। ਜਿਹੜੇ ਉੱਗਣ ਵਾਲੇ ਹੁੰਦੇ ਆ ਫਿਰ ਉਹ ਕੰਕਰੀਟ ਦੀ ਛਾਤੀ ਪਾੜ ਕੇ ਉੱਗ ਜਾਂਦੇ ਨੇ। ਫਿਰ
ਤੁਸੀਂ ਜ਼ਿਕਰ ਕੀਤਾ ਕਿ ਅਨੁਸ਼ਾਸਨ ਦੀ ਗੱਲ ਕਰਨੀ ਚਾਹੀਦੀ ਹੈ। ਅਨੁਸ਼ਾਸਨ congress ਮੰਨਦੀ ਕਿਹਨੂੰ ਹੈ?
ਤੁਸੀਂ ਪਹਿਲਾਂ ਮੈਨੂੰ ਇਹ ਦੱਸ
ਕੀ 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 navjot ਸਿੰਘ sidhu ਦੀਆਂ ਰੈਲੀਆਂ ਅਨੁਸ਼ਾਸਨਹੀਣਤਾ ਨੇ, ਜਾਂ ਜਿਸ ਤਰੀਕੇ ਦੇ ਨਾਲ ਰੈਲੀਆਂ ਦੇ ਰੈਲੀਆਂ ਦੇ ਉੱਤੇ ਸਵਾਲ ਚੁੱਕੇ ਜਾਂਦੇ ਨੇ, ਤੁਹਾਡੇ ਹੀ ਸਾਬਕਾ ਐਮ ਐਲ ਏ, ਮੌਜੂਦਾ ਐਮ ਐਲ ਏ ਕੁਲਵੀਰ ਜੀਰਾ ਵਰਗਿਆਂ ਦਾ ਬਿਆਨ ਆ ਜਾਂਦਾ ਕਿ navjot ਸਿੰਘ sidhu ਵੱਖਰੇ ਚੱਲਦੇ ਨੇ, ਪਾਰਟੀ ਚੋਂ ਕੱਢ ਦਿਓ। ਉਸ ਤੋਂ ਬਾਅਦ ਪਾਹੜਾ ਸਾਹਿਬ ਦਾ ਬਿਆਨ ਆ ਜਾਂਦਾ ਰਿਟਨ ਦੇ ਵਿੱਚ, ਰਾਤ ਨੂੰ ਅੱਠ ਵੱਜ ਕੇ ਪੰਜ ਮਿੰਟ ਤੇ ਪ੍ਰੈਸ ਨੋਟ ਜਾਰੀ ਹੁੰਦਾ ਕਿ ਦਸ ਐਮ ਐਲ ਏ, ਸਾਬਕਾ ਐਮ ਐਲ ਏ, ਮੰਤਰੀਆਂ ਨੇ ਬਿਆਨ ਦਿੱਤਾ ਕਿ ਕੱਢ ਦਿਓ, navjot ਸਿੰਘ sidhu ਪਾਰਟੀ ਦੇ ਖਿਲਾਫ ਚੱਲਦੇ ਨੇ। ਅਨੁਸ਼ਾਸਨਹੀਣਤਾ ਮੰਨਦੀ ਕਿਹਨੂੰ ਆ congress?
ਭਾਜੀ, ਅਨੁਸ਼ਾਸਨਹੀਨਤਾ ਉਹ ਹੁੰਦੀ ਹੈ ਜਦੋਂ ਤੁਸੀਂ ਇੱਕ ਬੰਦਾ congress ਦਾ ਕੋਈ ਵੀ ਲੀਡਰ ਹੋਵੇ, ਜਿੱਦਾਂ ਮੈਂ punjab ਦਾ ਪ੍ਰਧਾਨ ਹੈ, ਮੈਂ ਆਮ ਪਾਰਟੀ ਦੇ ਪੱਖ ਦੀ ਗੱਲ ਕਰਨ ਲੱਗ ਜਾਵਾਂ, ਉਹ ਅਨੁਸ਼ਾਸਨਹੀਨਤਾ ਮੈਂ ਸਮਝਦਾ। ਜਿਹੜਾ ਪਾਰਟੀ ਦੇ ਖਿਲਾਫ ਚੱਲ ਜਾਵੇ, ਜਿਹੜਾ ਪਾਰਟੀ ਦੇ ਮੁੱਦਿਆਂ 'ਤੇ ਨਾ ਬੋਲੇ, ਉਹਨੂੰ ਅਨੁਸ਼ਾਸਨਹੀਨਤਾ ਮੰਨਿਆ ਜਾਊਗਾ ਮੇਰੇ ਹਿਸਾਬ ਨਾਲ।
navjot ਸਿੰਘ sidhu ਦੀਆਂ ਰੈਲੀਆਂ
ਨਹੀਂ, ਉਹ ਕੀ ਮੈਨੂੰ ਤਾਂ ਉਹਦੇ ਵਿੱਚ raja warring ਜੀ ਦੀ ਫੋਟੋ ਆ, ਉਹ congress rahul gandhi ਜੀ ਦੀ ਫੋਟੋ ਆ, ਖੜਗੇ ਸਾਹਿਬ ਜੀ ਦੀ ਫੋਟੋ ਆ, congress ਦਾ ਝੰਡੇ ਝੂਲਦੇ ਨੇ। ਦਸ ਹਜ਼ਾਰ ਬੰਦੇ ਦੇ ਵਿੱਚ ਜੇ ਤੁਸੀਂ ਗੱਲ rahul gandhi ਜੀ ਦੇ ਮਤਲਬ ਜੇ ਤੁਸੀਂ ਕਰ ਰਹੇ ਹੋ ਇੱਕ ਜੁੱਟਤਾ ਦੀ, punjab ਨੂੰ ਅੱਗੇ ਲੈ ਕੇ ਕਿੱਦਾਂ ਜਾਣਾ ਉਹਦੀ ਗੱਲ ਕਰ ਰਹੇ ਹੋ, ਫਿਰ ਮੈਨੂੰ ਲੱਗਦਾ ਉਹਦੇ ਵਿੱਚ ਕੋਈ ਅਨੁਸ਼ਾਸਨਹੀਨਤਾ ਹੋਣੀ ਮੇਰੇ ਹਿਸਾਬ ਨਾਲ, ਮੈਂ ਗਲਤ ਵੀ ਹੋ ਸਕਦਾ, ਪਰ ਮੇਰੇ ਹਿਸਾਬ ਨਾਲ ਅਨੁਸ਼ਾਸਨਹੀਨਤਾ ਉਹ ਹੋਣੀ ਚਾਹੀਦੀ ਆ ਜਦੋਂ ਤੁਸੀਂ ਬੋਲੋ ਨਾ, ਜਦੋਂ ਤੁਸੀਂ ਬੋਲ ਉਹ ਬੰਦਾ ਜਿਹੜਾ ਪਾਰਟੀ ਵਾਸਤੇ ਨਾ ਬੋਲੇ, ਚਾਹੇ ਉਹ ਗੱਲ ਸੁਖਪਾਲ ਸਿੰਘ ਖਹਿਰਾ ਦੀ ਹੋਵੇ, ਚਾਹੇ ਕਿਸੇ ਵੀ ਲੀਡਰ ਦੀ ਹੋਵੇ। ਜਦੋਂ ਸਾਡੇ ਲੀਡਰਾਂ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਪਾਉਂਦੇ ਸੀਗੇ, ਉਦੋਂ ਜਿਹੜਾ ਬੰਦਾ ਨਹੀਂ ਬੋਲਿਆ ਉਹ ਅਨੁਸ਼ਾਸਨਹੀਨਤਾ ਮੇਰੇ ਹਿਸਾਬ ਨਾਲ। ਜਿਹੜਾ ਬੰਦਾ ਪਾਰਟੀ ਦੇ ਹੱਕ ਦੀ ਗੱਲ ਕਰਦਾ, ਮੇਰੇ ਹਿਸਾਬ ਨਾਲ ਅਨੁਸ਼ਾਸਨਹੀਨਤਾ ਨਹੀਂ ਹੋਣੀ ਚਾਹੀਦੀ ਤੇ ਇਹ ਪਾਰਟੀ ਮੰਨਦੀ ਵੀ ਆ।
ਫਿਰ ਉਹ ਅਨੁਸ਼ਾਸਨਹੀਣਤਾ ਜਿਹੜੇ ਕਹਿੰਦੇ ਨਵਜੋਤ ਸਿੰਘ ਸਿੱਧੂ ਨੂੰ ਬਾਹਰ ਕੱਢ ਦਿਓ, ਨਵਜੋਤ ਸਿੰਘ ਸਿੱਧੂ ਪਾਰਟੀ ਦੇ ਖਿਲਾਫ।
ਕਿਹਨੇ ਕਿਹਾ ਭਾਜੀ? ਮੈਨੂੰ ਤਾਂ ਖੁੱਲ੍ਹ ਕੇ ਤਾਂ ਬਿਆਨ ਤਾਂ ਕਿ ਦਿੱਤਾ ਨਹੀਂ।
ਕੁਲ ਕੁਲਵੀਰ ਜੀਰੇ ਹੋਣਾ ਦਾ ਰਿਟਨ ਦੇ ਵਿੱਚ ਬਿਆਨ ਆਇਆ, congress ਦੇ ਵੱਲੋਂ ਜਾਰੀ ਹੁੰਦਾ ਬਿਆਨ ਹੈ, ਪਰ ਪਰ ਪਾੜਾ ਸਾਹਿਬ ਦਾ ਉਹ 'ਚ ਨਾਮ ਹੈ, ਉਹ 'ਚ congress ਦੇ ਸਾਰੇ ਲੀਡਰਾਂ ਦੇ ਨਾਮ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦਾ ਵੱਖਰਾ ਧੜਾ ਦੱਸਿਆ ਜਾਂਦਾ।
ਕੋਈ ਵੱਖਰਾ ਧੜਾ ਵੱਖਰਾ ਧੜਾ ਤਾਂ ਹੋਵੇ ਜੇ ਨਵਜੋਤ ਸਿੰਘ ਸਿੱਧੂ ਨੇ ਆਪਣਾ ਝੰਡਾ ਬਣਾ ਲਿਆ ਹੋਵੇ ਕੋਈ, ਜਾਂ ਵੱਖਰਾ ਵੱਖਰਾ ਇਹ ਤਾਂ ਹੋਵੇ ਜੇ ਕੁਲਬੀਰ ਸਿੰਘ ਜੀਰਾ ਸਾਹਿਬ ਨੇ ਜਾਂ ਪਾੜਾ ਸਾਹਿਬ ਨੇ ਕੋਈ ਆਪਣਾ ਝੰਡਾ ਬਣਾ ਲਿਆ ਹੋਵੇ। ਸਾਰੇ ਇੱਕ ਧੜੇ ਦੇ ਨੇ, congress ਦਾ ਧੜਾ ਆ। ਜਦੋਂ ਏ ਆਈ ਸੀ ਸੀ ਮੀਟਿੰਗ ਹੋਈ ਸੀ ਸਾਰੇ ਇਕੱਠੇ ਗਏ ਸੀਗੇ। ਇਹ ਗੱਲ ਦੇਖੋ ਤੁਸੀਂ, ਕੋਈ ਵੱਖਰਾ ਇਹਦੇ ਵਿੱਚ
ਜਦੋਂ ਤਾਜ ਦੇ ਵਿੱਚ ਮੀਟਿੰਗ ਹੁੰਦੀ ਹੈ, ਅਸੀਂ ਸਵਾਲ ਕਰਦੇ ਹਾਂ raja warring ਹੋਣਾ ਨੂੰ ਕਿ ਨਵਜੋਤ ਸਿੰਘ ਸਿੱਧੂ ਮੀਟਿੰਗ ਕਰਨ ਦੇ ਲਈ ਆਏ ਨੇ ਉੱਤੇ ਯਾਦਵ ਸਾਹਿਬ ਦੇ ਨਾਲ, ਉਹ ਕਹਿੰਦੇ ਕਿ ਮੈਂ ਨਵਜੋਤ ਸਿੰਘ ਸਿੱਧੂ ਨੂੰ ਮਿਲਣ ਨਹੀਂ ਆਇਆ, ਕਹਿੰਦੇ ਮੈਂ ਯਾਦਵ ਸਾਹਿਬ ਨੂੰ ਮਿਲਣ ਆਇਆ, ਨਵਜੋਤ ਸਿੰਘ ਸਿੱਧੂ ਨੂੰ ਮਿਲਣ ਨਾ ਮਿਲਣ ਮੈਨੂੰ ਕੋਈ ਕਹਿੰਦੇ ਫਰਕ ਨਹੀਂ ਪੈਂਦਾ।
ਇਹਦੇ ਵਿੱਚ ਹੁਣ ਗਲਤ ਕੀ ਆ? ਜੇ ਉਹਨਾਂ ਨੂੰ ਮਿਲਣ ਹੀ ਨਹੀਂ ਆਏ ਉਹ, ਫਿਰ ਉਹ ਤਾਂ ਇਹੀ ਕਹਿਣਗੇ ਕਿ ਮੈਂ ਮਿਲਣ ਨਹੀਂ ਆਇਆ। ਹੁਣ ਤੁਸੀਂ ਮੇਰੇ ਕੋਲ ਆਏ ਹੋ, ਜੇ ਮੇਰੇ ਕੋਲ ਇੱਥੇ ਕੋਈ ਪਹਿਲਾਂ ਦੂਜਾ ਬੰਦਾ ਬੈਠਾ, ਤੁਸੀਂ ਉਹਨੂੰ ਥੋੜ੍ਹੀ ਮਿਲਣ ਆਏ ਹੋ, ਤੁਸੀਂ ਤਾਂ ਮੈਨੂੰ ਮਿਲਣ ਆਏ ਹੋ। ਦਵਿੰਦਰ ਯਾਦਵ ਜੀ ਸਾਰਿਆਂ ਦਾ ਲੀਡ ਮਤਲਬ ਉਹ ਆ ਇੰਚਾਰਜ। ਹੁਣ ਉਹਨੂੰ ਜੇ ਕੋਈ ਤੀਜਾ ਧੜਾ ਬੈਠਾ ਹੋਵੇ, ਹੁਣ ਜੇ ਦਵਿੰਦਰ ਯਾਦਵ ਜੀ ਕੋਲ ਮੈਂ ਚੱਲ ਜਾਵਾਂ, ਅੱਗੇ ਕੋਈ ਯੂਥ congress ਵਾਲਾ ਕੋਈ ਬੰਦਾ ਬੈਠਾ ਹੋਵੇ, ਮੈਂ ਉਹਨੂੰ ਥੋੜ੍ਹੀ ਮਿਲਣ ਆਇਆ, ਮੈਂ ਤਾਂ ਯਾਦਵ ਸਾਹਿਬ ਨੂੰ ਮਿਲਣ ਆਇਆ।
ਈਸ਼ਰਪ੍ਰੀਤ ਸਿੱਧੂ ਲਈ ਕਹਿੰਦੇ ਅੱਜ ਤੱਕ ਇਹ ਗੱਲ ਮੰਨੀ ਜਾਂਦੀ ਹੈ ਕਿ ਕਦੇ ਡਿਪਲੋਮੈਟ ਜਵਾਬ ਨਹੀਂ ਦਿੰਦਾ, ਪਰ ਅੱਜ ਈਸ਼ਰਪ੍ਰੀਤ ਸਿੱਧੂ ਸਿਆਸੀ ਤੌਰ ਦੇ ਉੱਤੇ ਡਿਪਲੋਮੈਟ ਜਵਾਬ ਆ ਪਾਰਟੀ ਨੂੰ ਲੈ ਕੇ, ਕਿਉਂਕਿ ਇਹ ਸਭ ਨੂੰ ਪਤਾ ਹੈ, ਜੱਗ ਜ਼ਾਹਰ ਹੈ ਕਿ ਨਵਜੋਤ ਸਿੰਘ ਸਿੱਧੂ ਸਿੱਧੇ ਤੌਰ ਦੇ ਉੱਤੇ ਟਿੱਪਣੀਆਂ ਕਰ ਰਹੇ ਨੇ ਕਿ ਜਿਨ੍ਹਾਂ ਨੇ congress ਦੇ ਆਮ ਵਰਕਰ ਨੂੰ ਦਬਾਇਆ, ਜਿਹਨੇ ਮੀਟਿੰਗਾਂ ਦੇ ਵਿੱਚ ਨਹੀਂ ਸੱਦਿਆ, ਕਹਿੰਦੇ ਉਹਨਾਂ ਦੇ ਖਿਲਾਫ ਝੰਡਾ ਬੁਲੰਦ ਕੀਤਾ। congress ਉਦੋਂ ਹੀ ਕਹਿੰਦੇ ਪੰਜਾਬ ਦੇ ਵਿੱਚ ਚੱਲੂਗੀ ਜਦੋਂ ਆਮ ਵਰਕਰ ਦੀ, ਆਮ ਲੀਡਰ ਦੀ ਤੁਸੀਂ ਇੱਜ਼ਤ ਕਰਨੀ ਸ਼ੁਰੂ।
ਭਾਜੀ ਇਹ ਗੱਲ ਇਕੱਲਾ ਨਵਜੋਤ ਸਿੰਘ ਸਿੱਧੂ ਸਾਹਿਬ ਨਹੀਂ ਕਹਿੰਦੇ, ਮੈਂ ਵੀ ਕਹਿੰਦਾ। ਜਦੋਂ ਤੁਸੀਂ ਆਮ ਵਰਕਰ ਨੂੰ ਅੱਗੇ ਨਹੀਂ ਲੈ ਕੇ ਆਉਂਗੇ, ਉਹ ਤੁਸੀਂ ਡਿਸਪਲਿਨ ਭੰਗ ਕਰ ਰਹੇ ਹੋ। ਜਦੋਂ ਤੁਹਾਡੇ ਲੀਡਰ ਜੇਲ੍ਹਾਂ 'ਚ ਪਹੁੰਚ ਜਾਣਗੇ, ਤੁਸੀਂ ਉਹਨਾਂ ਖਿਲਾਫ ਧਰਨੇ ਨਹੀਂ ਲਾਉਂਗੇ, ਤੁਸੀਂ ਡਿਸਪਲਿਨ ਭੰਗ ਕਰ ਰਹੇ ਹੋ। ਜਦੋਂ ਤੁਹਾਡੇ ਘਰੇ ਕੋਈ ਲੜਾਈ ਹੁੰਦੀ ਹੈ ਨਾ, ਪੂਰਾ ਘਰ ਉਹਨੂੰ ਭੱਜਦਾ ਪੈਣ ਨੂੰ। ਇੱਦਾਂ ਨਹੀਂ ਹੁੰਦਾ ਕਿ ਪਿਓ ਦੀ ਲੜਾਈ ਹੈ ਕਿਤੇ ਪੁੱਤ ਘਰੇ ਅੰਦਰ ਵੜ ਕੇ ਬਹਿ ਜਾਊਗਾ ਕਿ ਨਹੀਂ ਯਾਰ ਪਿਓ ਦੀ ਲੜਾਈ ਹੈ ਅਸੀਂ ਨਹੀਂ ਜਾਣਾ, ਸਾਰਾ ਟੱਬਰ ਭੱਜਦਾ। ਇਹ ਪੂਰੇ ਪੰਜਾਬ ਦੇ ਨਾਲ ਜੰਗ ਛਿੜੀ ਹੋਈ ਆ। ਇਹ ਫਿਰ ਹੁਣ ਸਾਰਿਆਂ ਨੂੰ ਜਾਣਾ ਹੀ ਪੈਣਾ। ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਇਹੋ ਜਿਹਾ ਉਹ ਨਹੀਂ ਕਿ ਮਤਲਬ ਅਸੀਂ ਡਿਪਲੋਮੈਟਿਕ ਨਹੀਂ, ਅਸੀਂ ਤਾਂ ਯਾਰ ਪੰਜਾਬ ਦੇ ਨਾਲ ਖੜ੍ਹੇ ਹਾਂ। ਮੈਨੂੰ ਹੁਣ ਇੱਕ ਗੱਲ ਦੱਸੋ, ਚਲੋ ਮੈਂ ਹੁਣ ਇੱਕ ਹੋਰ ਗੱਲ ਦੱਸਦਾ। ਜਿਨ੍ਹਾਂ ਦੀ ਤੁਸੀਂ ਗੱਲਾਂ ਕਰਦੇ ਹੋ, ਸਾਰਿਆਂ ਦੇ ਘਰ ਸੈੱਟ ਨੇ, ਸਾਰਿਆਂ ਕੋਲ ਵੱਡੀਆਂ ਗੱਡੀਆਂ ਨੇ, ਸਾਰਿਆਂ ਦੇ ਬੱਚੇ ਸੈੱਟ ਨੇ, ਚੰਗੇ ਸਕੂਲਾਂ 'ਚ ਪੜ੍ਹਦੇ ਨੇ। ਆਹ ਲੈ ਕੇ ਚਲੋ ਪਿੰਡ 'ਚ ਮੈਂ ਚੱਲਦਾ, ਟੀਕੇ ਮਿਲਦੇ ਨੇ ਬਾਹਾਂ 'ਚ। ਚਲੋ ਠੇਕੇ ਦੇਖੋ ਪੰਜਾਬ ਦੇ ਵਿੱਚ ਰਿਸ਼ਤੇ ਪਤਾ ਕਿੱਦਾਂ ਹੁੰਦੇ ਨੇ ਪੰਜਾਬ ਦੇ ਵਿੱਚ? ਸਾਡੀ ਕੁੜੀ ਦੇ ਅੱਠ ਬੈਂਡ ਨੇ, ਤੁਸੀਂ ਪੈਂਤੀ ਲੱਖ ਰੁਪਏ ਲਾ ਦਿਓ, ਅਸੀਂ ਆਪਣੀ ਕੁੜੀ ਬਾਹਰ ਭੇਜ ਦਿੰਦੇ ਹਾਂ, ਮੁੜ ਕੇ ਦੇਖ ਲਾਂਗੇ, ਵਿਆਹ ਕਰਾ ਲਵਾਂਗੇ। ਇਹ ਗੱਲਾਂ ਹੁੰਦੀਆਂ ਨੇ। ਉਹਨਾਂ ਨੂੰ ਕੀ ਫਰਕ ਆ, ਕਿਹੜਾ ਡਿਸਪਲਿਨ ਕਿਹੜਾ ਕਿੱਥੇ, ਛੁੰਛਣੇ ਰਹਿ ਜਾਂਦੇ ਨੇ ਹੱਥਾਂ 'ਚ ਜਦੋਂ ਲਾਸ਼ਾਂ ਚੱਕਦੇ ਹਾਂ ਅਸੀਂ, ਸਮਝਦੇ ਹੋ? ਅਠਾਰਾਂ ਅਠਾਰਾਂ ਸਤਾਰਾਂ ਸਤਾਰਾਂ ਸਾਲਾਂ ਦੇ ਬੱਚੇ ਡਿਪਰੈਸ਼ਨ 'ਚ ਨੇ ਪੰਜਾਬ ਦੇ। ਕਿਹਦੀ ਗੱਲ ਕਰਦੇ ਹੋ ਡਿਪਲੋਮੈਟਿਕ? ਅਸੀਂ ਤਾਂ ਹੋ ਜਾਵਾਂਗੇ, ਮੇਰੀ ਕੁਰਸੀ ਅੱਜ ਹੈ, ਕੱਲ੍ਹ ਮੈਂ ਪਤਾ ਨਹੀਂ ਰਹਿਣਾ ਨਹੀਂ ਰਹਿਣਾ, ਸਾਲ ਦੋ ਸਾਲ ਤਿੰਨ ਸਾਲ। ਗੱਲ ਕਰੀਏ ਪੰਜਾਬ ਦੀ, ਜਿਹਦੇ ਪੰਜਾਬ ਦੇ ਕਰਕੇ ਤੁਸੀਂ ਬਣੇ ਹੋ।
ਉਹ ਮੇਰਾ ਲੱਖ ਦੀ ਲਾਹਨਤ ਹੈ ਇਹੋ ਜਿਹੇ ਅਹੁਦੇ ਦੀ, ਜਾਂ ਫਿਰ ਮੇਰੇ ਵੀ ਇਹੋ ਜਿਹੇ ਅਹੁਦੇ ਦੀ, ਜੇ ਮੈਂ ਪੰਜਾਬ ਦੀ ਗੱਲ ਹੀ ਨਾ ਕਰਾਂਗਾ। ਇੱਕ ਪਾਸੇ ਭਗਵੰਤ mann ਪੱਟਾਂ 'ਤੇ ਥਾਪੀਆਂ ਮਾਰਦਾ ਹੋਵੇ, ਯਾਰ ਹੱਦ ਹੋ ਗਈ, ਐਡਾ ਕੀ ਚੀਜ਼ ਆ। ਸਿਰ ਤੇ ਤੁਹਾਡੇ ਸਿਰ ਤੇ ਦਸਤਾਰ ਆ, ਹੁਣ ਥੱਲੇ ਥੰਬ ਵੀ ਤਾਂ ਹੈ ਨਾ। ਹੁਣ ਦਸਤਾਰ ਬੰਨ੍ਹ ਕੇ ਇਕੱਲਾ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਹਾਂ ਪੰਜਾਬ ਹੈ ਉਹ ਹਾਂ। ਭਗਵੰਤ mann ਸਾਹਿਬ, ਤੁਸੀਂ ਹੁਣ ਪੰਜਾਬ ਦੀ ਗੱਲ ਕਰੋ, congress ਸੱਤਾ ਤੋਂ ਬਾਹਰ ਆ, congress ਦਾ ਕੁੱਤ ਕਲੇਸ਼ ਆਪਸ 'ਚ ਲੜਨ ਮਰਨ ਕੋਈ ਚੱਕਰ ਨਹੀਂ, ਪਰ ਜਿਹੜੀ ਲੜਾਈ ਹੁੰਦੀ ਆ, ਇੱਕ ਦਾ ਸਿਰ ਪਾੜ ਦਿਓ, ਦੂਜੇ ਦਾ ਸਿਰ ਪਾੜ ਦਿਓ, ਟਾਂਕੇ ਲਵਾ ਕੇ ਸੀ ਇੱਕ ਮਰ ਵੀ ਜਾਵੇ ਯਾਰ, ਉਹ ਲੜਾਈ ਹੁੰਦੀ ਆ। ਜਿਹੜੀ ਵਿਚਾਰਧਾਰਾ ਦੀ ਜੰਗ ਹੁੰਦੀ ਆ ਨਾ, ਜੰਗ ਸੌ ਸਾਲ, ਦੋ ਸੌ ਸਾਲ, ਤਿੰਨ ਸੌ ਸਾਲ ਸਾਡੇ ਗੁਰੂਆਂ ਦੀ ਜੰਗ ਰਹੀ ਆ ਔਰੰਗਜ਼ੇਬ ਵਰਗਿਆਂ ਨਾਲ। ਲੜਾਈ ਨਹੀਂ ਸੀ, ਜੰਗ ਸੀ ਵਿਚਾਰਧਾਰਾ ਦੀ। ਅੱਜ ਪੰਜਾਬ ਦੀ ਨੌਜਵਾਨੀ ਦੀ ਜੰਗ ਆ, ਕਿਹਨਾਂ ਦੇ ਨਾਲ ਜੰਗ ਆ? ਜਿਹੜੇ ਪੰਜਾਬ ਨੂੰ ਖਤਮ ਕਰਨ ਲੱਗੇ ਹੋਏ ਆ।
ਜਿਨ੍ਹਾਂ ਦੇ ਨਾਲ ਵਿਚਾਰਧਾਰਾ ਦੀ ਜੰਗ ਕਹਿੰਦੇ, ਉਹਨਾਂ ਦੇ ਨਾਲ ਤਾਂ ਗੱਠਜੋੜ ਦੀਆਂ ਤਿਆਰੀਆਂ ਹੋਈ ਜਾਂਦੀਆਂ ਨੇ ਪੰਜਾਬ ਦੇ ਵਿੱਚ, ਤਾਂ ਕਹਿੰਦੇ ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ।
ਯਾਰ ਜੇ ਸੁਣੋ, ਜੇ ਉਹ ਗੱਠਜੋੜ ਹੋਊਗਾ ਫਿਰ ਮੈਂ ਪਾਰਟੀ ਤਾਂ ਨਹੀਂ ਛੱਡੂੰਗਾ, congress ਪਾਰਟੀ ਦੇ ਵਿੱਚ ਰਹੂੰਗਾ, ਪਰ ਮੈਂ ਘਰੇ ਪੈ ਜਾਊਂਗਾ।
ਹੂੰ
ਇਹ ਤਾਂ ਸੁਸਾਈਡ ਆ ਨਾ ਯਾਰ ਭਾਜੀ। ਸਿੱਧੂ ਮੂਸੇਵਾਲੇ ਦੀ ਮਾਂ ਨੂੰ ਕਿਆ ਜਵਾਬ ਦੇਵਾਂਗੇ? ਜਿਹੜੇ ਗੈਂਗਸਟਰਾਂ ਦੇ ਨਾਲ ਮੁੰਡੇ ਮਰੇ ਨੇ, ਮੌਤਾਂ ਹੋਈਆਂ ਨੇ, ਉਹਨਾਂ ਦੀ ਮਾਵਾਂ ਨੂੰ ਕੀ ਜਵਾਬ ਦਵੋਗੇ ਤੁਸੀਂ? ਮੈਂ ਕਹਿ ਕੇ ਆਇਆ rahul gandhi ਸਾਹਿਬ ਨੂੰ ਮੀਟਿੰਗ ਦੇ ਵਿੱਚ ਖੜ੍ਹ ਕੇ, ਮੈਂ ਕਿਹਾ ਤੁਹਾਡੇ ਸਾਰਿਆਂ ਤੋਂ ਛੋਟਾ ਮੈਂ, ਪੁੱਛ ਲਿਓ ਕਿਸੇ ਲੀਡਰ ਤੋਂ, ਠੋਕ ਕੇ ਕਹਿ ਕੇ ਆਇਆ, ਮੈਂ ਕਿਹਾ ਤੁਹਾਡੇ ਸਾਰਿਆਂ ਨਾਲੋਂ ਛੋਟਾ ਆ, ਪਰ ਮੈਂ ਕਿਹਾ ਮੈਨੂੰ ਪਤਾ ਪੋਲੀਟਿਕਸ ਦੇ ਵਿੱਚ ਇਮੋਸ਼ਨ ਦੀ ਕੋਈ ਜਗ੍ਹਾ ਨਹੀਂ, ਪਰ ਮੈਂ ਇਮੋਸ਼ਨਲ ਗੱਲ ਕਰਦਾ।
ਹੂੰ ਹੂੰ
ਪੰਜਾਬ ਇਮੋਸ਼ਨ ਸਟੇਟ ਆ, ਜਿਹਦੇ ਨਾਲ ਜੁੜਦਾ ਧੱਜੀਆਂ ਉਡਾ ਦਿੰਦਾ ਉਹ ਦੂਜੇ ਧਿਰ ਦੀਆਂ।
ਹੂੰ ਹੂੰ
ਬਾਨਵੇਂ ਸੀਟਾਂ ਪੰਜਾਬ ਕਿਹਦੇ ਨਾਲ ਜੁੜ ਗਿਆ ਸੀ? ਆਮ ਪਾਰਟੀ ਦੇ ਨਾਲ।
ਹੂੰ
ਵੱਡੇ ਵੱਡੇ ਥੰਬ ਹੂੰਝ ਕੇ ਰੱਖਤੇ।
ਹੂੰ
ਹੁਣ ਪੰਜਾਬ ਉਲਟ ਹੋ ਗਿਆ ਉਹਨਾਂ ਦੇ।
ਹੂੰ
ਹੁਣ ਪੰਜਾਬ ਜਿਹਦੇ ਨਾਲ ਜੁੜੂਗਾ ਨਾ, ਫੇਰ ਇਹ ਪੰਜਾਬ ਦੇ ਵਿੱਚ ਬਦਲਾਵ ਹੁਣ ਆਉਣਾ ਚਾਹੀਦਾ ਆ। ਤੇ ਮੈਂ ਭਾਜੀ ਕਹਿ ਕੇ ਆਇਆ ਉੱਥੇ ਠੋਕ ਕੇ, ਮੈਂ ਕਿਹਾ ਤੁਸੀਂ ਜਵਾਬ ਤਾਂ ਦੱਸੋ, ਸਾਰੀ ਲੀਡਰਸ਼ਿਪ ਜਾ ਕੇ ਆਏ ਹੋ।
ਹੂੰ
ਸਿੱਧੂ ਮੂਸੇਵਾਲਾ ਇਕੱਲਾ ਉਹਨਾਂ ਦਾ ਪੁੱਤ ਨਹੀਂ ਸੀਗਾ, ਬਾਰ-ਬਾਰ ਉਹਦੀ ਗੱਲ ਆਪਾਂ ਤਾਂ ਕਰਦੇ ਹਾਂ, ਉਹ ਪੂਰਾ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਸੀ।
ਹੂੰ
ਹਰ ਉਸ ਮਾਂ ਦਾ ਪੁੱਤ ਸੀ ਜਿਹੜਾ ਮਾਂ ਚਾਹੁੰਦੀ ਹੈ ਕਿ ਮੇਰਾ ਪੁੱਤ ਮੇਰੇ ਪੈਰਾਂ ਨੂੰ ਹੱਥ ਲਾਵੇ।
ਹੂੰ
ਹਰ ਉਸ ਪਿਓ ਦਾ ਪੁੱਤ ਸੀਗਾ ਜਿਹੜਾ ਚਾਹੁੰਦਾ ਕਿ ਮੇਰਾ ਬੇਟਾ ਮੇਰੇ ਤੋਂ ਅੱਗੇ ਨਿਕਲੇ, ਮੇਰਾ ਬੇਟਾ ਤਰੱਕੀ ਕਰੇ, ਮੇਰਾ ਬੇਟਾ ਪੰਜਾਬ ਵਾਸਤੇ ਗੱਲ ਕਰੇ।
ਹੂੰ
ਫਿਰ ਇਹ ਝੁਕਣਾ ਇੱਥੇ ਨਹੀਂ ਚਾਹੀਦਾ। ਇਹ ਜਿਹੜਾ ਧੌਣ 'ਚ ਕਿੱਲਾ ਨਾ ਭਾਜੀ, ਇਹ ਤਾਂ ਜਾਂ ਤਾਂ ਫਿਰ ਰੱਬ ਕੱਢੂਗਾ ਜਾਂ ਫਿਰ ਇਹਦਾ ਹੋਰ ਕੋਈ ਹੀਲਾ ਤਾਂ ਹੈ ਨਹੀਂਗਾ ਜਿਹੜਾ ਭਗਵੰਤ mann ਉਹਨਾਂ ਕੋਲ ਜਾਂ ਲੋਕ ਕੱਢਣਗੇ।
ਹੂੰ ਜਿਸ ਤਰ੍ਹਾਂ ਦੀ ਗੱਲ ਈਸ਼ਰਪ੍ਰੀਤ sidhu ਨੇ ਕੀਤੀ ਹੈ, ਕਹਿੰਦੇ ਕਿ ਮੈਂ ਪਾਰਟੀ ਨਹੀਂ ਛੱਡੂੰਗਾ, ਜੇ ਅਲਾਇੰਸ ਹੁੰਦਾ ਮੈਂ ਘਰੇ ਬਹਿ ਜਾਊਂਗਾ, ਇਹ ਵੀ ਅਨੁਸ਼ਾਸਨਹੀਣਤਾ 'ਚ ਗਿਣਨ ਲੱਗ ਜਾਣਗੇ ਥੋੜ੍ਹੇ ਸਮੇਂ ਬਾਅਦ ਵੀ ਤੁਸੀਂ ਪਾਰਟੀ ਦੇ ਖਿਲਾਫ ਚੱਲ ਰਹੇ ਹੋ, ਪਾਰਟੀ ਜੋ ਕਰਨਾ ਚਾਹੁੰਦੀ ਹੈ।
ਯਾਰ ਇਹ ਤਾਂ ਆਪਣੇ ਇਹ ਤਾਂ ਆਪਣੇ ਵਿਚਾਰ ਨੇ ਭਾਜੀ, ਇਹ ਤਾਂ ਆਪਣੇ ਵਿਚਾਰ ਨੇ। ਇਹ ਵਿਚਾਰਾਂ, ਇਹ ਸਾਡੀ ਡੈਮੋਕ੍ਰੈਟਿਕ ਪਾਰਟੀ ਆ, ਇਹ ਕੋਈ ਨਾਰਥ ਕੋਰੀਆ ਨਹੀਂ ਹੈਗਾ ਜਾਂ ਫਿਰ ਉਹ ਕਿਮ ਜੋਨ ਵਰਗਾ ਕਿ ਜਿਹੜੇ ਜਿਹੇ ਜਿਹੇ ਬਾਲ ਉਹਨੇ ਕਟਾਏ ਸਾਰੇ ਉਹੋ ਜਿਹੇ ਹੀ ਕਟਾਓ।
ਹੂੰ
ਨਹੀਂ, ਹਰ ਬੰਦਾ ਮੈਚੁਰ ਆ, ਹਰ ਬੰਦੇ ਨੂੰ ਪਤਾ ਆ।
ਹੂੰ
ਅਸੀਂ ਉੱਥੇ ਜਾ ਕੇ ਕਹਿ ਕੇ ਆਏ ਹਾਂ, ਅਸੀਂ ਆਪਣੇ ਵਿਚਾਰ ਧਾਰ ਦੇ ਸਕਦੇ ਹਾਂ। ਸਾਡੇ ਲੀਡਰ ਨੇ ਇਹ ਨਹੀਂ ਮਨਾ ਕੀਤਾ ਤੁਸੀਂ ਆਪਣੇ ਵਿਚਾਰ ਹੀ ਨਾ ਦਿਓ।
ਹੂੰ
rahul gandhi ਦੀ ਇਹ ਸੋਚ ਨਹੀਂ ਕਿ ਕਿਸੇ ਦਾ ਜੋ ਕੋਈ ਆਪਣਾ ਵਿਚਾਰ ਦੇਣ ਲੱਗੇ ਇੰਨਾ ਇਨਸਿਕਿਉਰ ਨਹੀਂ ਹੈਗਾ ਉਹ, ਸਮਝ ਰਹੇ ਹੋ? ਉਹ ਇਹਦੇ 'ਚ ਇਨਸਿਕਿਉਰਿਟੀ ਨਹੀਂ ਹੈਗੀ, ਉਹ ਜਵਾਕ ਨਹੀਂ ਹੈਗਾ। ਜਿਹੜੇ ਵੱਡੇ ਪੇੜ ਹੁੰਦੇ ਨੇ ਨਾ, ਉਹ ਕਦੇ ਛਾਂ ਨਹੀਂ ਕਰਦੇ। ਜਿਹੜੇ ਦਰਖਤ ਥੱਲੇ ਧਰਤੀ ਵਾਲੇ ਹੁੰਦੇ ਨੇ ਨਾ, ਬੋਹੜ ਦਾ ਦਰਖਤ ਹੁੰਦਾ, ਉਹਦੇ ਥੱਲੇ ਛਾਂ ਹੁੰਦੀ ਆ। ਉੱਚਾ ਜਿੰਨਾ ਤੁਹਾਨੂੰ ਬੰਦਾ ਲੱਗੀ ਜਾਵੇ, ਉੱਤੋਂ ਜਦ ਸਿਰ ਉਹ ਫਲ ਸਿੱਟਦਾ, ਸਿਰ ਪਾੜਦਾ ਜਾਂਦਾ ਬੰਦੇ ਦਾ। rahul gandhi ਹੋਣੀ ਦਰਖਤ ਨੇ ਤਕੜੇ ਵੱਡੇ, ਜਿਹੜੇ ਧਰਤੀ ਨਾਲ ਜੁੜੇ ਹੋਏ ਨੇ, ਉਹ ਛਾਂ ਦਿੰਦੇ ਨੇ।
ਜਿਸ ਤਰ੍ਹਾਂ ਦਾ ਰੌਲਾ punjab ਦੇ ਵਿੱਚ ਆ, ਦਿੱਲੀ ਰਹਿ ਕੇ ਆਏ ਹੋ, ਕਈ ਦਿਨ ਲਾਏ ਆਏ ਹੋ, ਜਿਸ ਤਰ੍ਹਾਂ ਦਾ ਰੌਲਾ punjab ਦੀ congress ਨੂੰ ਲੈ ਕੇ punjab ਦੇ ਵਿੱਚ ਹਰ ਪਾਸੇ ਚਰਚਾ ਹੈ, sidhu versus raja warring, sidhu versus ਫਲਾਣਾ, ਇਹ ਚੀਜ਼ ਚੱਲ ਰਹੀ ਹੈ ਕਿ ਦਿੱਲੀ ਦੀ congress ਦੀ ਹਾਈ ਕਮਾਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕੋਈ ਚਰਚਾ ਹੋ ਰਹੀ ਹੈ ਕਿ punjab ਦੇ ਵਿੱਚ ਚੱਲ ਕੀ ਰਿਹਾ?
ਦੇਖੋ ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸੱਚੀ ਗੱਲ ਦੱਸਾਂ ਤੁਹਾਨੂੰ, ਜਿਹੜਾ ਭਾਰਤ ਆ ਨਾ, ਉਹਦੇ ਵਿੱਚ ਬਹੁਤ ਸਟੇਟਾਂ ਨੇ, ਠੀਕ ਆ, ਆਪਣਾ ਇਹ ਇਹ ਜਿਹੀਆਂ ਸਟੇਟਾਂ ਨੇ। punjab 'ਚ ਤਾਂ ਸੀਟਾਂ ਹੀ ਤੇਰਾਂ ਨੇ। punjab ਦੇ ਲੀਡਰਾਂ ਦੀਆਂ ਅਤੇ ਸਾਡੀਆਂ, ਮੇਰੀਆਂ, ਮੈਂ ਵੀ ਵੀ ਕਹੂੰਗਾ ਕਿ ਇਹ ਬਦਕਿਸਮਤੀ ਆ ਕਿ ਅਸੀਂ ਆਪਣੇ punjab ਦੀ ਗੱਲ punjab 'ਚ ਨਹੀਂ ਕਰ ਪਾ ਰਹੇ। ਦਿੱਲੀ ਦੇ ਵਿੱਚ ਹੋਰ ਬਹੁਤ ਸਟੇਟਾਂ ਨੇ ਜਿੱਥੇ ਇੰਪੋਰਟੈਂਟ ਹੈ। ਦਿੱਲੀ ਇਹ ਨਹੀਂ ਲੱਗ, ਇਹ ਸਾਨੂੰ punjab ਨੂੰ ਲੱਗੀ। ਹੁਣ ਜੇ ਮੇਰੇ ਘਰ ਅੱਗ ਲੱਗੂਗੀ, ਪਹਿਲਾਂ ਮੈਂ ਘਰ ਹੀ ਬੁਝਾਊਂਗਾ ਨਾ। ਹੁਣ ਜੇ ਇੱਥੋਂ ਜੇ ਕਿਸੇ ਦਾ ਘਰ ਦਸ ਕਿਲੋਮੀਟਰ ਦੂਰ ਆ, ਉੱਥੋਂ ਥੋੜ੍ਹੀ ਪਾਣੀ ਸਿੱਟੂਗਾ ਉਹ। ਦਿੱਲੀ ਨੂੰ ਹਾਲੇ ਤੱਕ ਉਹਨੇ ਇੰਚਾਰਜ ਭੇਜਿਆ ਹੈ, ਹੁਣ ਇੰਚਾਰਜ ਸਾਹਿਬ ਆਪਣੀ ਰਿਪੋਰਟ ਦੱਸਣਗੇ ਉੱਥੇ ਜਾ ਕੇ। ਪਰ ਜਦੋਂ punjab punjab ਦੀ ਗੱਲ ਖੁਦ ਕਰਨ ਲੱਗ ਗਿਆ, punjab ਦੇ ਲੀਡਰ punjab ਦੀ ਗੱਲ ਖੁਦ ਕਰਨ ਲੱਗੇ, ਉਦੋਂ punjab ਦਾ ਕੁਝ ਬਣੂਗਾ। ਦਿੱਲੀ ਨੂੰ ਹਾਲੇ ਹੋਰ ਕੰਮ ਬਹੁਤ ਨੇ।
congress 'ਚ ਪੋਸੀਬਲ ਹੈ ਵੀ punjab ਦੇ ਲੀਡਰ punjab ਦੀ ਗੱਲ ਕਰ ਲੈਣਗੇ? ਜਿਸ ਤਰ੍ਹਾਂ ਦੇ ਹਾਲਾਤ ਚੱਲਦੇ ਨੇ, ਹਰੇਕ ਚੋਣਾਂ ਦੇ ਨੇੜੇ ਆ ਕੇ ਇਹ ਚੀਜ਼ ਚੱਲ ਪੈਂਦੀ ਹੈ।
ਕਰਨੀ ਪੈਣੀ ਆ, ਲੋਕਾਂ ਨੇ ਤਾਂ ਹੀ ਐਕਸੈਪਟ ਕਰਨਾ। ਲੀਡਰਾਂ ਨੂੰ ਐਕਸੈਪਟ ਹੀ ਤਾਂ ਹੀ ਕਰਨਾ ਜੇ ਲੀਡਰ punjab ਦੀ ਗੱਲ ਕਰਨਗੇ। ਲੀਡਰਾਂ ਨੂੰ ਉਹ ਇੱਕ ਦੌਰ ਗਿਆ ਜਦੋਂ ਲੀਡਰ ਆਉਂਦਾ ਸੀਗਾ, ਆ ਗਏ ਜੀ ਆ ਗਏ, ਚਲੋ ਜੀ ਚਲੋ, ਫੋਟੋ ਖਿਚਾ ਲਓ। ਹੁਣ ਤਾਂ ਲੋਕ ਕਹਿੰਦੇ ਲੈ ਕਰਿਆ ਕੀ ਇਹ ਦੱਸ। bhagwant mann ਨੂੰ ਬਾਰਾਂ ਸਾਲ ਦਾ ਜਵਾਕ ਪੁੱਛੀ ਜਾਂਦਾ, ਦੱਸ ਤਾਂ ਸਹੀ ਤੂੰ ਕਰਿਆ ਕੀ ਆ। ਬੜੇ ਜਿਨ੍ਹਾਂ ਨੂੰ ਥੰਬ ਤੁਸੀਂ ਕਹਿੰਦੇ ਹੋ, ਉਹਨਾਂ ਨੂੰ ਪੁੱਛੀ ਜਾਂਦੇ, ਤੁਸੀਂ ਦੱਸੋ punjab ਵਾਸਤੇ ਕਰਿਆ ਕੀ ਆ। ਪਹਿਲਾਂ ਸੰਤਾਲੀ ਦੀ ਵੰਡ ਹੋਈ ਹੈਂ, ਫਿਰ ਉਸ ਤੋਂ ਬਾਅਦ punjab ਦੇ ਵਿੱਚ ਚੁਰਾਸੀ ਹੋਇਆ, ਉਸ ਤੋਂ ਬਾਅਦ punjab ਦੇ ਵਿੱਚ ਕੀ ਹੋਇਆ ਭਾਜੀ? ਬਹਿਬਲ ਕਲਾਂ ਗੋਲੀ ਕਾਂਡ ਹੋਇਆ। punjab ਦੀ ਨੂੰ ਅਸੀਂ ਦੇਖਿਆ, ਆਪਣੀ ਅੱਖਾਂ ਨਾਲ ਦੇਖਿਆ ਸੀ। ਵੱਡੇ ਬਜ਼ੁਰਗਾਂ ਨੂੰ ਪੁੱਛਦੇ ਹੁੰਦੇ ਸੀਗੇ, ਉਹ ਨਾ ਦਿਲ ਕੰਬ ਜਾਂਦਾ ਜਦ ਸੰਤਾਲੀ ਦੀ ਵੰਡ ਦੱਸਦੇ, ਅੱਖਾਂ 'ਚ ਪਾਣੀ ਆਉਣ ਲੱਗ ਜਾਂਦਾ। ਸਾਡਾ ਦਿਲ ਕੰਬ ਜਾਂਦਾ ਜਦ ਅਸੀਂ ਦੱਸਦੇ ਹਾਂ ਕਿ ਸਾਡੇ ਗੁਰੂ ਸਾਹਿਬ ਜਿਨ੍ਹਾਂ ਦੇ ਮੂਹਰੇ ਅਸੀਂ ਨਤਮਸਤਕ ਹੋਏ, ਉਹਨਾਂ ਦੇ ਇਨਸਾਫ ਵਾਸਤੇ ਬੈਠੇ ਸੀਗੇ। ਅਸੀਂ ਦੇਖਿਆ ਯਾਰ ਆਪਣੀ ਜਨਰੇਸ਼ਨ ਨੇ। ਅਸੀਂ ਫਿਰ ਕਿਸਾਨ ਅੰਦੋਲਨ ਦੇਖਿਆ, ਜਿਹੜੇ ਬੰਦੇ ਮਰਸਡੀਆਂ ਥੱਲੇ ਨਹੀਂ ਉਤਰਦੇ ਸੀ, ਉਹ ਸੜਕਾਂ 'ਤੇ ਸੁੱਤੇ ਪਏ ਸੀ, ਜਿਨ੍ਹਾਂ ਨੂੰ ਦਰਸਾਉਂਦੇ ਸੀ ਫੁਕਰੇ ਨੇ, ਇਹ ਨਸ਼ੇੜੀ ਆ ਗਈ, ਇਹਨਾਂ ਦਾ ਕੀ ਹੈ, ਇਹ ਤਾਂ ਲੈਸ ਮੈਕੀਏ ਨੇ। ਉਹ ਤੁਹਾਡੀ ਧੌਣ 'ਚ ਕਿੱਲਾ ਉਹਨਾਂ ਨੇ ਠੋਕ ਤੇ ਕੱਢਤਾ ਮੋਦੀ ਸਾਹਿਬ ਵਰਗਿਆਂ ਦੀ ਨੇ। ਇਹ ਉਹ punjab ਆ ਭਾਜੀ, ਉਹ punjab ਦੀ ਧਰਤੀ ਦੇ ਵਿੱਚ ਬੈਠੇ ਆ ਜਿਹੜੇ ਗੁਰੂ ਸਾਹਿਬ ਨੇ ਆਪਣੇ ਬੱਚੇ ਸੀ ਹੱਸ ਕੇ ਪੁੱਛਿਆ ਗੁਰੂ ਸਾਹਿਬ ਨੂੰ, ਮਹਾਰਾਜ ਤੁਹਾਨੂੰ ਕੀ ਇਹਨਾਂ ਦੇ ਆਪਾਂ ਕਫਨ ਹੀ ਦੇ ਦਈਏ? ਕਹਿੰਦੇ ਲੈ ਕਿਉਂ?
ਅਣਖ ਨਾਲ ਤੇ ਜੁਰਤ ਨਾਲ ਤੇ ਜ਼ਮੀਰ ਨਾਲ। ਇਹ ਉਹ ਪੰਜਾਬ ਆ ਭਾਜੀ। ਇਹਦੇ ਵਿੱਚ ਡਿਸਿਪਲਿਨ ਜਾਂ ਫਿਰ ਇਹ ਛੋਟੀਆਂ ਗੱਲਾਂ ਨਾ ਕਰੀਏ, ਆਪਣੀ ਲੀਕ ਵੱਡੀ ਕਰੀਏ। ਜਿਹੜੇ ਦਰਖਤਾਂ ਦੀ ਆਪਾਂ ਗੱਲ ਕਰਦੇ ਆ ਨਾ, ਉਹ ਧਰਤੀ ਦੇ ਵਿੱਚ ਗੱਡੇ ਜਾਂਦੇ ਨੇ। ਪੰਜਾਬ ਕੋਈ ਗਮਲਿਆਂ 'ਚ ਨਹੀਂ ਉੱਗਦਾ। ਗਮਲੇ ਦੇ ਵਿੱਚ ਜੇ ਤੁਸੀਂ ਸਾਡੇ ਸਕੂਲ ਦੇ ਵਿੱਚ ਉਹ ਹੁੰਦਾ ਸੀ ਐਕਸਪੈਰੀਮੈਂਟ, ਉਹ ਗਮਲਿਆਂ ਦੇ ਵਿੱਚ ਉਹਨਾਂ ਨੇ ਕਣਕ ਬੋਤੀ, ਦਸ ਦਿਨ ਬਾਅਦ ਉਹ ਜਦੋਂ ਕਣਕ ਉੱਗੀ, ਉਹਦੇ ਵਿੱਚੋਂ ਬੀਜ ਤੋਂ ਮਰ ਗਈ, ਕਿਉਂਕਿ ਥੱਲੇ ਤਾਂ ਧਰਾਤਲ ਹੀ ਨਹੀਂ ਹੈਗਾ। ਪੰਜਾਬ ਦੇ ਲੀਡਰ, ਪੰਜਾਬ ਦੇ ਨੂੰ ਨੀਂਹ ਪੱਕੀ ਚਾਹੀਦੀ ਆ। ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਆ, ਮਹਾਰਾਜਾ ਰਣਜੀਤ ਸਿੰਘ ਨੇ ਕਦੇ ਨਹੀਂ ਸੌਦੇ ਕਰੇ, ਉਹ ਫਿਰ ਸ਼ੇਰ ਸਿੱਧਾ ਹੀ ਚੱਲਿਆ, ਆਰ ਜਾਂ ਪਾਰ, ਇੱਦਾਂ ਹੀ ਹੋਣਾ ਚਾਹੀਦਾ।
ਸੌਦਿਆਂ ਦੀ ਸਿਆਸਤ ਨੇ ਲੱਗਦਾ ਕਿ congress ਦਾ ਵੀ ਨੁਕਸਾਨ ਕੀਤਾ?
ਨਹੀਂ, ਸੌਦਿਆਂ ਦੀ ਸਿਆਸਤ ਨੇ ਪੰਜਾਬ ਦਾ ਨੁਕਸਾਨ ਕੀਤਾ। congress ਛੱਡੋ ਤੁਸੀਂ, congress ਦਾ ਯਾਰ ਕੀ ਨੁਕਸਾਨ ਕਰੂ? congress ਤਾਂ ਪਾਰਟੀ ਹੈ। congress ਦਾ ਨੁਕਸਾਨ ਹੋ ਜਾਊਗਾ, congress ਦੇ ਘਰ ਦੇ ਘਰ ਦੇ ਵਿੱਚ ਬਹਿ ਜਾਣਗੇ, ਅਸੀਂ ਘਰੇ ਬਹਿ ਜਾਵਾਂਗੇ, ਕੀ ਮੈਟਰ ਹੁੰਦਾ? ਕੋਈ ਫਰਕ ਨਹੀਂ। ਪੰਜਾਬ ਦਾ ਨੁਕਸਾਨ ਹੋ ਜਾਊਗਾ, ਹੋਇਆ ਹੀ ਹੈ ਨਾ ਪੰਜਾਬ ਦਾ ਨੁਕਸਾਨ। ਪਹਿਲਾਂ ਵੀ ਲੜਾਈਆਂ ਨੇ ਪੰਜਾਬ ਦਾ ਨੁਕਸਾਨ ਹੀ ਕਰਾਇਆ ਆ। ਜਿਹੜੇ ਆਹ ਪ੍ਰਾਹੁਣੇ ਸਿਰ ਤੇ ਬਿਠਾਏ ਨੇ, ਲੜਾਈਆਂ ਦੇ ਕਾਰਨ ਹੀ ਆ। ਪੰਜਾਬ ਦਾ ਨੁਕਸਾਨ ਅਸੀਂ ਜੇ ਆਪਸ ਦੇ ਵਿੱਚ ਰੇਡ ਪਾਉਣ ਇਕੱਠੇ ਜਾਣਾ ਪੈਣਾ, ਨਹੀਂ ਤਾਂ ਪੰਜਾਬ ਨੇ ਮਾਫ ਨਹੀਂ ਕਰਨਾ। ਪੰਜਾਬ ਚਾਹੁੰਦਾ congress ਆਵੇ, ਪੰਜਾਬ ਚਾਹੁੰਦਾ Punjab Congress ਦੇ ਵਿੱਚ ਜਿਹੇ ਜਿਹੇ ਲੀਡਰ ਨੇ ਮੂਹਰੇ ਆਉਣ। ਇਹ ਬਹੁਤ ਵੱਡੀ ਗੱਲ ਆ ਭਾਜੀ। ਇਹਦੇ ਵਿੱਚ ਪੰਜਾਬ ਦਾ ਨੁਕਸਾਨ, ਸੌ ਸੌਦਿਆਂ ਦੇ ਵਿੱਚ ਪੰਜਾਬ ਦਾ ਨੁਕਸਾਨ ਹੋਣਾ, ਤੇ ਜਿਹੜਾ ਪੰਜਾਬ ਦਾ ਨੁਕਸਾਨ ਕਰੂਗਾ ਉਹਨੂੰ ਫਿਰ ਫਾਹਾ ਲੈ ਲੈਣਾ ਚਾਹੀਦਾ, ਕਿਉਂਕਿ ਅੱਜ ਪੰਜਾਬ ਉੱਥੇ ਖੜਾ ਜਿੱਥੇ ਇੱਕ ਧੱਕਾ ਮਾਰੋਗੇ ਮੁੜ ਕੇ ਇਹਨੇ ਸੌ ਪੰਜਾਹ ਸਾਲ ਨਹੀਂ ਉੱਠਣਾ। ਸਾ ਦਾਰੂ ਸਸਤੀ ਕਰਤੀ, ਦੋ ਚੀਜ਼ਾਂ ਦਿਖਦੀਆਂ ਨੇ ਸਿਰਫ, ਦਾਰੂ ਤੇ ਆਈਲੈਟਸ ਦੇ ਉਹ ਸੈਂਟਰ। ਇਹ ਸੋਚਣਾ ਪੈਣਾ ਭਾਜੀ, ਪੰਜਾਬ ਨੂੰ ਪੰਜਾਬ ਦਾ ਭਲਾ ਚਾਹੀਦਾ ਹੈ।
ਇਹ ਸਾਰੇ ਦੇ ਵਿਚਕਾਰ ਆਖਰੀ ਸਵਾਲ ਹੈ, congress ਦਾ ਰਿਵਾਈਵਲ ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ 'ਚ ਮੰਨਦੇ ਹੋ?
ਯਾਰ congress ਸੁਣੋ, congress ਦਾ ਰਿਵਾਈਵਲ ਹੋਇਆ ਹੀ ਹੋਇਆ, ਤਾਂ ਹੀ ਤੁਸੀਂ ਸਾਡੇ ਕੋਲ ਆਏ ਹੋ।
ਮੰਨਦੇ ਹੋ?
ਹੁਣ ਜੇ ਤੁਸੀਂ ਕਿਸੇ ਹੋਰ ਦੀ ਗੱਲ ਕਰੋ, ਤੁਸੀਂ ਉੱਥੇ ਹੁਣ congress ਦੇ ਵਿੱਚ ਜੇ ਗਾਹ ਪੈਂਦਾ, ਮੈਂ ਕਹਿੰਦਾ ਬੱਚੇ ਬੱਚੇ ਨੂੰ ਪਤਾ ਲੱਗ ਜਾਂਦਾ, ਕਿਉਂਕਿ ਉਹ ਚਾਹੁੰਦੇ ਨੇ congress ਆਵੇ। ਉਹ ਚਾਹੁੰਦੇ ਨੇ congress ਦੇ ਵਿੱਚ ਇਹੋ ਜਿਹੇ ਲੀਡਰ ਨੇ ਜਿਹੜੇ ਲੋਕਾਂ ਦੀ ਗੱਲ ਕਰਦੇ ਨੇ, ਜਿਹੜੇ ਦੱਸਦੇ ਨੇ ਰੇਤਾ ਆ, ਇਹਨਾਂ ਨੂੰ ਮਾਫੀਆ ਚੱਲ ਰਿਹਾ, ਜਿਹੜੇ ਦੱਸ ਰਹੇ ਨੇ ਕਿ ਜੁਰਤ ਦੀ ਗੱਲ ਕਰੋ, ਜਿਹੜੇ ਦੱਸ ਰਹੇ ਨੇ ਜ਼ਮੀਰਾਂ ਜਗਾਓ, ਐਵੇਂ ਨਾ ਬੈਠੇ ਰਹੋ ਇੱਥੇ, ਅਹੁਦਿਆਂ ਮਗਰ ਨਾ ਭੱਜੋ, ਜ਼ਮੀਰਾਂ ਜਗਾਓ। ਸਾਨੂੰ ਵੀ, ਮੈਨੂੰ ਵੀ ਸੇਧ ਲੈਣ ਦੀ ਲੋੜ ਆ। ਪਿੰਡਾਂ 'ਚ ਜਾਓ, ਨਸ਼ਿਆਂ ਖਿਲਾਫ ਵਿਰੋਧ ਉਹ ਕਰੋ, ਜ਼ਮੀਰਾਂ ਜਗਾਓ। ਤਾਂ ਝਾੜੂ ਝਾੜੂ ਖਿਲਾਰਤਾ ਸੀਗਾ, ਫੇਰ ਐਤਕੀ ਖਿਲਾਰਾਂਗੇ। ਤੇਰਾਂ ਜ਼ੀਰੋ ਕਹਿੰਦਾ ਸੀਗਾ ਭਗਵੰਤ ਮਾਨ ਸਾਹਿਬ ਯੂਨੀਵਰਸਿਟੀ ਦੇ ਵਿੱਚ ਚਾਰ। ਭਾਜੀ ਅਸੀਂ ਤਾਂ ਦੇਖੋ ਪ੍ਰੂਫ ਕਰਕੇ ਬੈਠੇ ਆ, ਪਰ ਇਹ ਲੋਕਾਂ ਨੂੰ ਹੁਣ congress ਹੀ ਇਹੋ ਜਿਹਾ ਵਿਕਲਪ ਆ, ਕਿਉਂਕਿ ਯਾਰ congress ਸੈਕੂਲਰਿਜ਼ਮ ਦੀ ਗੱਲ ਕਰਦਾ, ਬੀਜੇਪੀ ਕਿਹਦੀ ਗੱਲ ਕਰਦੀ ਆ? ਪੰਜਾਹ ਪਰਸੈਂਟ ਸਿਰਫ ਮੰਦਰ ਬਣਿਆ ਬਾਈ। ਕਿਸੇ ਵੀ ਹਿੰਦੂ ਆਪਣੇ ਭਰਾ ਨੂੰ ਪੁੱਛ ਲਿਓ, ਅਸੀਂ ਵੀ ਜਿੱਦਾਂ ਪੱਕੇ ਆ ਨਾ, ਉਹ ਵੀ ਇੱਦਾਂ ਹੀ ਪੱਕੇ ਨੇ। ਸਿਰਫ ਪੰਜਾਹ ਪਰਸੈਂਟ ਮੰਦਰ ਬਣਿਆ, ਉਦਘਾਟਨ ਹੋਣ ਲੱਗਿਆ ਉਹਦਾ।
ਮੰਦਿਰ ਦਾ ਉਦਘਾਟਨ ਕਦੇ ਵੀ ਇਕੱਲਾ ਬੰਦਾ ਨਹੀਂ ਕਰ ਸਕਦਾ। ਮੀਆਂ ਬੀਬੀ ਰਾਮ ਮਹਾਰਾਜ ਜੀ ਤੇ ਸੀਤਾ ਆਪਣਾ ਮਾਤਾ ਜੀ ਨੇ ਮੰਦਿਰਾਂ ਦਾ ਉਦੋਂ, ਕਿਉਂਕਿ ਦੋ ਜਣੇ ਸੀ ਜੇ ਤੁਸੀਂ ਰੱਬ ਨੂੰ ਲਿਆਉਣਾ, ਇਕੱਲੇ ਛੜੇ ਛੜਾਂਗ ਤੋਂ ਨਹੀਂ ਮੰਦਿਰ ਦਾ ਉਦਘਾਟਨ ਹੁੰਦਾ। ਜਿੰਨੇ ਵੱਡੇ ਵੱਡੇ ਲੋਕ ਨੇ ਜਿਹੜੇ ਆਚਾਰਿਆ ਆਪਣੇ ਹਿੰਦੂ ਸਮਾਜ ਦੇ ਘਰੇ ਬੈਠੇ ਨੇ। ਸਿਆਸਤ ਕਾਂਗਰਸ ਇੱਦਾਂ ਦੀ ਸਿਆਸਤ ਨਹੀਂ ਹੈਗੀ, ਕਾਂਗਰਸ ਸਿਆਸਤ ਸੈਕੂਲਰਿਜ਼ਮ ਦੀ ਹੈ ਤੇ ਉਹੀ ਪੰਜਾਬ ਨੂੰ ਬਚਾਊਗੀ। ਤੇ ਪੰਜਾਬ ਨੂੰ ਚਿਹਰੇ ਚਾਹੀਦੇ ਨੇ, ਜ਼ਮੀਰ ਤੇ ਕਿਰਦਾਰ ਵਾਲੇ ਬੰਦੇ ਚਾਹੀਦੇ ਨੇ, ਗੰਗੂ ਬਾਹਮਣ ਵਾਲੇ ਬੰਦੇ ਨਹੀਂ ਚਾਹੀਦੇ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਕਾਂਗਰਸ ਦੇ ਸਾਰੇ ਕਲੇਸ਼ ਦੇ ਵਿਚਕਾਰ ਇਹ ਵੱਡੀ ਗੱਲ ਹੈ ਕਿ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਣੀ ਜ਼ਰੂਰੀ ਹੈ। ਪੰਜਾਬ ਦੇ ਲੋਕ ਇਸ ਵਾਰ ਅਜਿਹੇ ਲੀਡਰ ਦੀ ਡਿਮਾਂਡ 'ਚ ਨੇ ਜਿਹੜਾ ਪੰਜਾਬ ਦੀ ਗੱਲ ਕਰੇ, ਖਾਸ ਤੌਰ ਦੇ ਉੱਤੇ ਜਿਹਦੇ ਉੱਤੇ ਕਿਸੇ ਕਿਸਮ ਦਾ ਭ੍ਰਿਸ਼ਟਾਚਾਰ ਦਾ ਆਰੋਪ ਨਾ ਹੋਵੇ, ਜਿਹਦਾ ਜਿਹੜਾ ਪਾਕ ਸਾਫ਼ ਹੋਵੇ। ਪੰਜਾਬ ਦੇ ਲੋਕ ਅਜਿਹੇ ਲੀਡਰ ਦੀ ਇੰਤਜ਼ਾਰ ਦੇ ਵਿੱਚ ਨੇ। ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬਹੁਤ ਨਜ਼ਦੀਕ ਨੇ, ਉਸ ਤੋਂ ਪਹਿਲਾਂ ਕਾਂਗਰਸ ਦਾ ਇਹ ਸਾਰਾ ਚੱਲ ਰਿਹਾ ਆਪਸੀ ਗ੍ਰਹਿ ਕਲੇਸ਼ ਮੁੱਕਦਾ ਹੈ ਤੇ ਉਸ ਤੋਂ ਬਾਅਦ ਕਾਂਗਰਸ ਰਿਵਾਈਵਲ ਦੇ ਵੱਲ ਵਧਦੀ ਹੈ ਜਾਂ ਨਹੀਂ, ਇਹ ਬਹੁਤ ਵੱਡਾ ਸਵਾਲ ਕਾਂਗਰਸ ਦੇ ਲਈ ਬਣਿਆ ਹੋਇਆ।